ਰਾਧਿਕਾ ਮਰਚੈਂਟ ਨੇ ਪਾਇਆ ਸੋਨੇ ਦਾ ਲਹਿੰਗਾ, ਗਹਿਣਿਆਂ ਦੇ ਨਾਲ ਚਮਕ ਰਹੀ ਹੈ ਨਵੀਂ ਦੁਲਹਨ। ਰਿਲਾਇੰਸ ਇੰਡਸਟਰੀਜ਼ ਲਿਮਟਿਡ ਦੇ ਚੇਅਰਮੈਨ ਤੇ ਐਮਡੀ ਮੁਕੇਸ਼ ਅੰਬਾਨੀ ਦੇ ਸਭ ਤੋਂ ਛੋਟੇ ਬੇਟੇ ਅਨੰਤ ਅੰਬਾਨੀ ਤੇ ਉਦਯੋਗਪਤੀ ਵਿਰੇਨ ਮਰਚੈਂਟ ਦੀ ਧੀ ਰਾਧਿਕਾ ਮਰਚੈਂਟ 12 ਜੁਲਾਈ ਨੂੰ ਵਿਆਹ ਦੇ ਬੰਧਨ ਦੇ ਵਿੱਚ ਬੱਝਣ ਜਾ ਰਹੇ ਨੇ। ਵਿਆਹ ਤੋਂ ਪਹਿਲਾਂ ਦੀਆਂ ਰਸਮਾਂ ਦੀ ਤਿਆਰੀਆਂ ਹੋ ਚੁੱਕੀਆਂ ਨੇ। ਆਲੀਸ਼ਾਨ ਇਹ ਰਸਮਾਂ ਹੋਣ ਵਾਲੀਆਂ ਨੇ। ਜੋੜੇ ਦੀ ਮਾਮੇਰੂ ਰਸਮ ਜਿਹੜੀ ਹੈ ਬੁੱਧਵਾਰ 3 ਜੁਲਾਈ ਨੂੰ ਹੋ ਚੁੱਕੀ ਹੈ। ਇਹ ਮੁੰਬਈ ਦੇ ਐਂਟੀਲੀਆ ਰਿਹਾਇਸ਼ ਤੇ ਕੀਤੀ ਜਾਂਦੀ ਹੈ। ਇਸ ਦੇ ਵਿੱਚ ਸਭ ਤੋਂ ਵੱਡੀ ਜੋ ਖਿੱਚ ਦਾ ਕੇਂਦਰ ਬਣਦਾ ਹੈ, ਉਹ ਅੰਬਾਨੀ ਪਰਿਵਾਰ ਦੀ ਛੋਟੀ ਨੂੰਹ ਹੈ। ਸੋਸ਼ਲ ਮੀਡੀਆ ਤੇ ਰਾਧਿਕਾ ਮਰਚੈਂਟ ਦੀਆਂ ਕਾਫੀ ਤਸਵੀਰਾਂ, ਵੀਡੀਓਜ਼ ਸਾਹਮਣੇ ਆਈਆਂ ਨੇ। ਕਹਿੰਦੇ ਨੇ ਕਿ ਧੀ ਲਈ ਮਾਂ ਦੀਆਂ ਚੀਜ਼ਾਂ ਅਨਮੋਲ ਹੁੰਦੀਆਂ ਨੇ। ਰਾਧਿਕਾ ਮਰਚੈਂਟ ਨੇ ਵੀ ਇਸ ਫੰਕਸ਼ਨ ਦੇ ਵਿੱਚ ਕੋਈ ਨਵੀਂ ਜੁਐਲਰੀ ਨਹੀਂ ਪਾਈ, ਸਗੋਂ ਆਪਣੀ ਮਾਂ ਸ਼ੈਲਾ ਮਰਚੈਂਟ ਦੇ ਗਹਿਣੇ ਪਾਏ ਹੋਏ ਨੇ। ਇਹ ਉਦੋਂ ਤੋਂ ਹੈ ਜਦੋਂ ਉਸ ਦੀ ਮਾਂ ਨੇ ਆਪਣੇ ਮਾਮੇਰੂ ਸਮਾਰੋਹ ਦੇ ਵਿੱਚ ਇਸ ਨੂੰ ਪਹਿਨਿਆ ਸੀ। ਇਸ ਤੋਂ ਇਲਾਵਾ ਉਸਨੇ ਮਨੀਸ਼ ਮਲਹੋਤਰਾ ਦੁਆਰਾ ਡਿਜ਼ਾਈਨ ਕੀਤੀ ਆਊਟਫਿਟ ਦੇ ਨਾਲ ਆਪਣੀ ਲੁੱਕ ਨੂੰ ਪੂਰਾ ਕੀਤਾ ਹੈ। ਇਹ ਖਾਸ ਜੋੜੀ ਸੋਨੇ ਅਤੇ ਕ੍ਰਿਸਟਲ ਦੇ ਨਾਲ ਜੜੀ ਹੋਈ ਹੈ। ਤੁਸੀਂ ਵੀ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨੀ ਖਾਸ ਹੈ ਰਾਧਿਕਾ ਮਰਚੈਂਟ ਦੀ ਇਹ ਲੁੱਕ। ਜਿਹੜਾ ਲਹਿੰਗਾ ਰਾਧਿਕਾ ਮਰਚੈਂਟ ਨੇ ਪਾਇਆ ਹੋਇਆ ਹੈ, ਇਸ ਤੇ ਕਲਾਸਿਕ ਸੋਨੇ ਦੀ ਤਾਰ ਜਰਦੋਜ਼ੀ ਦੀ ਕਢਾਈ ਕੀਤੀ ਗਈ ਹੈ। ਲਹਿੰਗੇ ਦੇ ਬਾਰਡਰ ਤੇ ਦੁਰਗਾ ਮਾਂ ਦੀ ਬਾਣੀ ਦੀ ਕਢਾਈ ਕੀਤੀ ਹੈ। ਇਸ ਘੱਗਰੇ ਨੂੰ ਬਣਾਉਣ ਦੇ ਲਈ 35 ਮੀਟਰ ਬੰਦੇਜ ਦੀ ਵਰਤੋਂ ਕੀਤੀ ਗਈ ਹੈ। ਵਿੰਟੇਜ ਕੋਟ ਵਰਗਾ ਬਲਾਊਜ਼ ਬਣਾਇਆ ਗਿਆ। ਇਸ ਦੇ ਨਾਲ ਹੀ ਸਟਾਈਲਿਸਟ ਰਿਆ ਕਪੂਰ ਨੇ ਵੀ ਰਾਧਿਕਾ ਦਾ ਲੁੱਕ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਹੈ। ਮਾਮੇਰੂ ਸੈਰੇਮਨੀ ਕੀ ਹੁੰਦੀ ਹੈ? ਤਾਂ ਗੁਜਰਾਤੀ ਵਿਆਹਾਂ ਦੇ ਵਿੱਚ ਇਹ ਰਸਮ ਹੁੰਦੀ ਹੈ। ਇਸ ਨੂੰ ਮਸਾਲੂ ਰਸਮ ਵੀ ਕਹਿੰਦੇ ਆ। ਇਹ ਰਸਮ ਵਿਆਹ ਤੋਂ ਥੋੜੀ ਦੇਰ ਪਹਿਲਾਂ ਹੀ ਹੁੰਦੀ ਹੈ, ਜਿਸ ਦੇ ਵਿੱਚ ਲਾੜੇ ਦੀ ਮਾਂ ਦਾ ਪਰਿਵਾਰ ਜੋੜੇ ਨੂੰ ਤੋਹਫੇ ਦਿੰਦਾ ਹੈ, ਭੇਂਟਾਂ ਦਿੰਦਾ ਹੈ। ਇਸ ਤਰ੍ਹਾਂ ਨੀਤਾ ਅੰਬਾਨੀ ਦੇ ਪਰਿਵਾਰਕ ਮੈਂਬਰ ਅਰਥਾਤ ਅਨੰਤ ਅੰਬਾਨੀ ਦੇ ਜਿਹੜੇ ਨਾਨੇ ਨੇ, ਮਾਮਾ, ਉਹਨਾਂ ਦੀ ਮਾਸੀ ਉਸ ਸਮਾਗਮ ਦੇ ਵਿੱਚ ਸ਼ਿਰਕਤ ਕਰਦੇ ਨੇ।